ਦਸ ਹਜ਼ਾਰ ਰੁਪਈਆ ਰਿ- ਰਿਸ਼ਵਤ ਭਾਨੇ ਨੇ ਲਈ ਆ। ਇਹ ਤੇ ਬੜੀ ਸ਼ਰਮ ਵਾਲੀ ਗੱਲ ਆ।
ਸ਼ਰਮ ਵਾਲੀ।
ਉਹ ਸਰਕਾਰਾਂ ਦਾ ਕੰਮ ਕੀ ਆ? ਤੂਮਤਾਂ ਲਾਉਣੀਆਂ, ਇਲਜ਼ਾਮ ਲਾਉਣੇ। ਤੁਸੀਂ ਆਪ ਜਾ ਕੇ ਉਹਨੂੰ ਕਹਿੰਦੇ ਸੀ ਮੇਰਾ ਫਲਾਨੇ ਥਾਂ ਤੇ ਇੰਨੇ ਪੈਸੇ ਫਸੇ ਆ, ਢੀਂਗੜੇ ਥਾਂ ਤੇ ਇੰਨੇ ਮਾਇਆ ਫਸੀ ਆ, ਫਲਾਨੇ ਥਾਂ ਤੇ ਮੇਰੀ ਧੀ ਦੁਖੀ ਆ, ਉਹ ਵਸਾਉਣ ਨਹੀਂ ਡਏ।
ਹਾਂਜੀ। ਹਾਂਜੀ।
ਉਹ ਵਿਚਾਰਾ ਘਰੋਂ ਫੋਨ ਕਰਦਾ ਸੀ, ਚਾਹੇ ਤੁਹਾਡੇ ਨਾਲ ਤੁਰ ਪੈਂਦਾ ਸੀ। ਅੱਜ ਤੁਹਾਡਾ ਕੀ ਫਰਜ਼ ਬਣਦਾ? ਇਹ ਨਹੀਂ ਵੀ ਆਪਾਂ ਸਿਆਲ ਆ ਤੇ ਬੁੱਕਲਾਂ ਅਹ, ਅਹ, ਲੀੜੇ ਲੈ ਕੇ ਤੇ ਘਰਾਂ ਦੇ ਵਿੱਚ ਵੜ ਜਾਈਏ।
ਬਿਲਕੁਲ।
ਉਹ ਦਿਨ ਯਾਦ ਕਰੋ ਜਿੱਦਣ ਤੁਸੀਂ ਉੱਥੇ ਸੌਵਾਂ ਦੇ ਨਾਲ ਭੀੜ ਇਕੱਠੀ ਕਰਕੇ ਉਹਨੂੰ ਕਹਿੰਦੇ ਸੀ ਕੰਮ।
ਕੰਮ।
ਪਰ ਲੱਖੇ ਸਿਧਾਣੇ ਦੀ ਮੈਂ ਇੱਕ ਗੱਲ ਕਰਨੀ ਚਾਹਾਂਗਾ, ਇੱਕ ਸਿਫਤ। ਦੋ ਹਜ਼ਾਰ ਉੱਨੀ ਪਹਿਲੇ ਮਹੀਨੇ ਦੀ ਦੋ ਤਰੀਕ ਨੂੰ ਲੱਖਾ ਸਿਧਾਣਾ ਜਿਉਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਮੇਰੀ ਰਿਹਾਈ ਕਰਵਾ ਕੇ ਤੇ ਫਿਰ ਆਪਦੇ ਘਰੇ ਲੈ ਕੇ ਗਏ ਮੈਨੂੰ।
ਹਾਂਜੀ। ਹਾਂਜੀ।
ਪਰ ਉਸ ਟਾਈਮ ਤੇ ਬਠਿੰਡੇ ਜੇਲ੍ਹ ਦੇ ਵਿੱਚ ਲੱਖਾ ਸਿਧਾਣਾ ਹੀ ਪਹੁੰਚਿਆ। ਜੇ ਭਾਈ ਤੁਹਾਡੇ ਤੋਂ ਕੰਮ ਨਹੀਂ ਹੁੰਦੇ ਤੇ ਫਿਰ ਨੌਜਵਾਨਾਂ ਨੂੰ ਤੇ ਕਰਨੇ ਪੈਣੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਲੋਕਾ, ਯੂਥ ਜਨਰਲ ਸਕੱਤਰ, ਸ਼੍ਰੋਮਣੀ ਅਕਾਲੀ ਦਲ ਫਤਿਹ। ਤੇ ਸਾਡੇ ਨਾਲ ਨੇ ਭਾਈ ਸਾਹਿਬ ਭਾਈ ਹਰਚੰਦ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਪਾਪੀ ਪੂਹਲੇ ਦਾ ਸੋਧਾ ਲਾਇਆ ਸੀ। ਜੋ ਪੰਜਾਬ ਦੇ ਵਿੱਚ ਦਿਨੋਂ ਦਿਨ ਬੀਤ ਰਹੇ ਹਾਲਾਤ ਨੇ, ਅਸੀਂ ਉਹਨਾਂ ਦੀ ਗੱਲ ਕਰਦੇ ਹਾਂ। ਭਾਨੇ ਸਿੱਧੂ ਦੀ ਗ੍ਰਿਫਤਾਰੀ ਦੀ ਗੱਲ ਕਰਦੇ ਹਾਂ। ਏਜੰਟਾਂ ਨੇ ਕਈ ਕਈ ਲੋਕਾਂ ਦੇ ਘਰ ਉਜਾੜ ਦਿੱਤੇ। ਬਹੁਤ ਸਾਰੇ ਲੋਕ ਉਹਨਾਂ ਕੋਲੋਂ ਦੁਖੀ ਨੇ ਜੋ ਉਹਨਾਂ ਦੇ ਉਹ ਪੈਸੇ ਦਵਾ ਰਿਹਾ ਸੀ, ਤੇ ਦਸ ਹਜ਼ਾਰ ਰੁਪਏ ਰਿਸ਼ਵਤ ਦਾ ਨਾਂ ਲਾਉਣਾ ਇਹ ਕਿਰਦਾਰ ਕੁਸ਼ੀ ਕਰਨਾ ਹੈ, ਹੋਰ ਕੁਝ ਵੀ ਨਹੀਂ। ਸੋ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਇਹ ਸਮਝ ਹੋਣੀ ਚਾਹੀਦੀ, ਸਾਨੂੰ ਸੋਚ ਲੈਣਾ ਚਾਹੀਦਾ ਹੈ ਕਿ ਅਸੀਂ ਉਹਨਾਂ ਦੇ ਨਾਲ ਖੜੀਏ ਜਿਹੜੇ ਪੰਜਾਬ ਪੰਜਾਬੀਅਤ ਦੇ ਨਾਲ ਖੜੇ ਨੇ, ਜਿਹੜੇ ਤੁਹਾਡੇ ਨਾਲ ਖੜੇ ਨੇ। ਇਸ ਸੰਬੰਧੀ ਕੁਝ ਬੋਲ ਭਾਈ ਹਰਚੰਦ ਸਿੰਘ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਵੀ ਜਿਹੜਾ ਭਾਨਾ ਸਿੱਧੂ ਕੰਮ ਕਰ ਰਿਹਾ ਨਾ, ਲੋਕ ਕਈ ਵਿਚਾਰੇ ਜਿੰਨਾ ਬਾਹਰ ਜਾਣਾ ਹੁੰਦਾ ਨਾ, ਕਈਆਂ ਸੋਨਾ ਗਹਿਣੇ ਪਾ ਕੇ, ਜ਼ਮੀਨਾਂ ਵੇਚ ਕੇ, ਕਈ ਕੁਛ ਕਰਕੇ ਤੇ ਪੈਸਾ ਇਕੱਠਾ ਕਰਕੇ ਤੇ ਏਜੰਟਾਂ ਨੂੰ ਫੜਾ ਦਿੰਦੇ ਆ।
ਹਾਂਜੀ। ਹਾਂਜੀ।
ਉਹਦੇ ਵਿੱਚ ਜੋ ਵੀ ਭਾਨਾ ਸਿੱਧੂ ਚਾਹੇ ਲੱਖਾ ਸਿਧਾਣਾ ਕਰ ਰਹੇ ਸੀ ਤੇ ਬਹੁਤ ਵਧੀਆ।
ਹਾਂਜੀ। ਬਿਲਕੁਲ। ਬਿਲਕੁਲ। ਬਿਲਕੁਲ।
ਇੱਕ ਕੇਸ ਤੇ ਇਲਜ਼ਾਮ ਲਾ ਦੇਣਾ ਵੀ ਦਸ ਹਜ਼ਾਰ ਰੁਪਈਆ ਰਿ- ਰਿਸ਼ਵਤ ਭਾਨੇ ਨੇ ਲਈ ਆ, ਤੇ ਇਹ ਤੇ ਬੜੀ ਸ਼ਰਮ ਵਾਲੀ ਗੱਲ ਆ ਜਿਹਨੇ ਇਲਜ਼ਾਮ ਲਾਇਆ ਵੀ ਆ।
ਹਾਂਜੀ। ਬਿਲਕੁਲ। ਸ਼ਰਮ ਵਾਲੀ ਗੱਲ। ਹਾਂਜੀ।
ਕਿਉਂ ਸਰਕਾਰਾਂ ਦਾ ਕੰਮ ਕੀ ਆ? ਤੂਮਤਾਂ ਲਾਉਣੀਆਂ, ਇਲਜ਼ਾਮ ਲਾਉਣੇ।
ਹਾਂਜੀ।
ਮੈਂ ਉਹਨਾਂ ਵੀਰਾਂ ਨੂੰ ਅਹ, ਕਹਿਣਾ ਚਾਹਣਾ ਜਿਹੜੇ ਭਾਨੇ ਸਿੱਧੂ ਦੇ ਘਰੇ ਜਾ ਜਾ ਕੇ, ਉਹ ਤੁਹਾਨੂੰ ਸੱਦਦਾ ਨਹੀਂ ਸੀ, ਤੁਸੀਂ ਆਪ ਜਾਂਦੇ ਸੀ।
ਹੂੰ। ਬਿਲਕੁਲ। ਬਿਲਕੁਲ।
ਤੁਸੀਂ ਆਪ ਜਾ ਕੇ ਉਹਨੂੰ ਕਹਿੰਦੇ ਸੀ ਮੇਰਾ ਫਲਾਨੇ ਥਾਂ ਤੇ ਇੰਨੇ ਪੈਸੇ ਫਸੇ ਆ, ਢੀਂਗੜੇ ਥਾਂ ਤੇ ਇੰਨੇ ਮਾਇਆ ਫਸੀ ਆ, ਫਲਾਨੇ ਥਾਂ ਤੇ ਮੇਰੀ ਧੀ ਦੁਖੀ ਆ, ਉਹ ਵਸਾਉਣ ਨਹੀਂ ਡਏ।
ਹਾਂਜੀ। ਹਾਂਜੀ।
ਉਹ ਵਿਚਾਰਾ ਘਰੋਂ ਫੋਨ ਕਰਦਾ ਸੀ, ਚਾਹੇ ਤੁਹਾਡੇ ਨਾਲ ਤੁਰ ਪੈਂਦਾ ਸੀ।
ਹਾਂਜੀ।
ਚਲੋ ਸਿਆਣੇ ਦੇ ਨਾਲ ਤੇ ਉਹਨੇ ਜਾਣਾ ਜਾਣਾ, ਉਹ ਬੱਚਿਆਂ ਦੇ ਨਾਲ ਵੀ ਤੁਰ ਪੈਂਦਾ ਸੀ।
ਤੁਰ ਪੈਂਦਾ ਸੀ।
ਤੇ ਅੱਜ ਤੁਹਾਡਾ ਕੀ ਫਰਜ਼ ਬਣਦਾ? ਤੁਹਾਡਾ ਫਰਜ਼ ਇਹ ਬਣਦਾ, ਉਹਦੀ ਸਪੋਰਟ ਕਰਨ ਦਾ ਫਰਜ਼ ਬਣਦਾ।
ਬਿਲਕੁਲ।
ਭਾਵੇਂ ਉਹ ਲੁਧਿਆਣੇ ਜੇਲ੍ਹ 'ਚ ਹੋਵੇ, ਭਾਵੇਂ ਲੁਧਿਆਣੇ ਵਾਲਿਆਂ ਅਰੈਸਟ ਕੀਤਾ ਹੋਵੇ, ਤੁਹਾਡਾ ਫਰਜ਼ ਬਣਦਾ ਲੁਧਿਆਣੇ ਜਾ ਕੇ ਮਗਰ ਪਹੁੰਚ ਕੇ ਗੱਲਬਾਤ ਕਰਨ ਦਾ ਤੇ ਉਹਦੀ ਸਪੋਰਟ ਕਰਨ ਦਾ ਫਰਜ਼ ਬਣਦਾ, ਸਾਥ ਦੇਣ ਦਾ ਫਰਜ਼ ਬਣਦਾ।
ਸਪੋਰਟ ਕਰਨ ਦਾ, ਬਿਲਕੁਲ, ਸਾਥ ਦੇਣ ਦਾ ਫਰਜ਼।
ਇਹ ਨਹੀਂ ਵੀ ਆਪਾਂ ਸਿਆਲ ਆ ਤੇ ਬੁੱਕਲਾਂ ਲੀੜੇ ਲੈ ਕੇ ਤੇ ਘਰਾਂ ਦੇ ਵਿੱਚ ਵੜ ਜਾਈਏ।
ਬਿਲਕੁਲ।
ਉਹ ਦਿਨ ਯਾਦ ਕਰੋ ਜਿੱਦਣ ਤੁਸੀਂ ਉੱਥੇ ਸੌਵਾਂ ਦੇ ਨਾਲ ਭੀੜ ਇਕੱਠੀ ਕਰਕੇ ਉਹਨੂੰ ਕਹਿੰਦੇ ਸੀ ਕੰਮ ਕੰਮ ਚਲੋ ਅਸੀਂ ਵੀ ਕਰਾ ਰਹੇ ਹਾਂ, ਚਲੋ ਸਮੇਂ-ਸਮੇਂ ਦੇ ਨਾਲ ਧੀਆਂ ਧੀਆਂ ਨੂੰ ਵੀ ਵਸਾ ਰਹੇ ਹਾਂ, ਜਿਹੜਾ ਕੋਈ ਭੈਣ ਭਰਾ ਆਉਂਦਾ ਚਲੋ ਪੈਸੇ ਵੀ ਕਢਾ ਰਹੇ ਹਾਂ।
ਕੰਮ, ਬਿਲਕੁਲ।
ਪਰ ਲੱਖੇ ਸਿਧਾਣੇ ਦੀ ਮੈਂ ਇੱਕ ਗੱਲ ਕਰਨੀ ਚਾਹਾਂਗਾ, ਇੱਕ ਸਿਫਤ। ਜਦੋਂ ਲੋਕਾ ਸਾਹਿਬ ਭਰਾ ਤੁਹਾਡਾ ਬਾਹਰ ਆਇਆ ਨਾ ਦੋ ਹਜ਼ਾਰ ਉੱਨੀ ਚ, ਦੋ ਹਜ਼ਾਰ ਉੱਨੀ ਪਹਿਲੇ ਮਹੀਨੇ ਦੀ ਦੋ ਤਰੀਕ ਨੂੰ ਲੱਖਾ ਸਿਧਾਣਾ ਜਿਉਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਮੇਰੀ ਰਿਹਾਈ ਕਰਵਾ ਕੇ ਤੇ ਫਿਰ ਆਪਦੇ ਘਰੇ ਲੈ ਕੇ ਗਏ ਮੈਨੂੰ।
ਹਾਂਜੀ। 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 ਕਿਆ ਬਾਤ।
ਘੱਟ ਤੋਂ ਘੱਟ ਪੰਜ ਸੌ ਬੰਦਾ ਉੱਥੇ, ਪੰਜ ਸੌ ਨੌਜਵਾਨ ਇਕੱਠਾ ਕਰਕੇ ਲੱਖੇ ਸਿਧਾਣੇ ਦੀ ਸਿਫਤ ਆ।
ਬਿਲਕੁਲ। ਹਾਂਜੀ। ਸਿਫਤ ਆ ਜੀ, ਬਿਲਕੁਲ।
ਅੱਜ ਪੰਜਾਂ ਸਾਲਾਂ ਬਾਅਦ ਮੈਂ ਪਹਿਲੀ ਵਾਰ ਦੱਸਣ ਲੱਗਾ ਵੀਰਾਂ ਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਲੱਖਾ ਸਿਧਾਣਾ ਉਹ ਬੰਦਾ ਏ, ਸਿੱਖ ਕੌਮ ਦੀ ਡਿੱਗੀ ਹੋਈ ਪੱਗ, ਜਿਹੜੀ ਦਰਿੰਦਾ ਪੂਹਲਾ ਨਿਹੰਗ ਗਲਤ ਕੰਮ ਕਰਦਾ ਸੀ, ਸਿੱਖ ਕੌਮ ਦੀ ਡਿੱਗੀ ਹੋਈ ਪੱਗ ਹਰਚੰਦ ਹੁਣਾਂ ਨੇ ਚੁੱਕ ਕੇ, ਅੱਜ ਮੈਂ ਮੂੰਹੋਂ ਕਹਿੰਦਾ ਚੰਗਾ ਨਹੀਂ ਲੱਗਦਾ, ਪਰ ਸਿਰ ਤੇ ਰੱਖਤੀ ਆ।
ਹਾਂਜੀ। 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 ਬਿਲਕੁਲ। ਨਹੀਂ ਨਹੀਂ ਲੱਗਦਾ, ਬਿਲਕੁਲ ਬਿਲਕੁਲ। ਹਾਂਜੀ।
ਪਰ ਉੱਥੇ ਫਰਜ਼ ਇਕੱਲੇ ਲੱਖੇ ਸਿਧਾਣੇ ਦਾ ਸਪੋਰਟ ਕਰਨ ਦਾ ਹਰਚੰਦ ਹੁਣਾਂ ਦਾ ਫਰਜ਼ ਨਹੀਂ ਬਣਦਾ, ਸਾਰੀ ਸਿੱਖ ਕੌਮ ਦਾ ਹੀ ਬਣਦਾ ਸੀ।
ਸਭ ਦਾ ਸਭ ਦਾ ਬਣਦਾ ਸੀ, ਬਿਲਕੁਲ।
ਪਰ ਉਸ ਟਾਈਮ ਤੇ ਬਠਿੰਡੇ ਜੇਲ੍ਹ ਦੇ ਵਿੱਚ ਲੱਖਾ ਸਿਧਾਣਾ ਹੀ ਪਹੁੰਚਿਆ,
ਤੇ ਜਿਹੜਾ ਪਹੁੰਚਿਆ ਉਹਦੀ ਸਿਫਤ ਆ ਭਾਈ।
ਉਹਦੀ ਸਿਫਤ ਆ।
ਬਿਲਕੁਲ ਬਿਲਕੁਲ।
ਪਰ ਉਹਨੇ ਇਹ ਵੀ ਗੱਲ ਕਹੀ ਆ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਬੜੇ ਬੜੇ ਦਮਤ ਮਾਰਨ ਵਾਲੇ, ਬੜੇ ਬੜੀਆਂ ਜਥੇਬੰਦੀਆਂ ਅੱਜ ਕਿਉਂ ਨਹੀਂ ਹਰਚੰਦ ਸਿੰਘ ਦੇ ਮਗਰ ਆਈਆਂ?
ਹਾਂਜੀ। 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 ਬਿਲਕੁਲ ਬਿਲਕੁਲ ਬਿਲਕੁਲ।
ਪਰ ਉਹਦੀ ਸਿਫਤ ਆ, ਦੋ ਹਜ਼ਾਰ ਉੱਨੀ ਦੇ ਵਿੱਚ ਭਰਾ ਮੇਰੇ ਨੇ ਨਾਲ ਖੜ ਕੇ ਰਿਹਾਈ ਕਰਵਾਈ ਆ।
ਹਾਂਜੀ।
ਤੇ ਦੂਜੀ ਗੱਲ, ਮੈਂ ਭਰਾਵਾਂ ਦੀ ਸਪੋਰਟ ਦੇ ਨਾਲ ਖੜਾ ਏ।
ਹਾਂਜੀ।
ਵੇਖੋ ਕੋਈ ਗੁਨਾਹ ਨਹੀਂ ਹੈਗਾ, ਜੇ ਕਿਸੇ ਨੇ ਠੱਗੀ ਮਾਰੀ ਆ, ਜਿਹਦੇ ਨਾਲ ਠੱਗੀ ਮਾਰੀ ਆ ਉਹਦੇ ਨਾਲ ਆਪਾਂ ਹੱਕ 'ਚ ਖੜ ਗਏ ਆ।
ਹਾਂਜੀ। ਬਿਲਕੁਲ ਬਿਲਕੁਲ। ਬਿਲਕੁਲ।
ਠੱਗ ਨੂੰ ਜਾ ਕੇ ਗਿੱਚੀ ਤੋਂ ਫੜ ਲਿਆ, ਧੌਣ ਤੋਂ ਫੜ ਲਿਆ, ਉਹ ਕੋਈ ਗੁਨਾਹ ਨਹੀਂਗਾ।
ਹਾਂਜੀ। ਕੋਈ ਗੁਨਾਹ ਨਹੀਂ।
ਇਹ ਸਿਰਫ ਇੱਕ ਸਰਕਾਰਾਂ ਬਹਾਨਾ ਬਣਾਉਂਦੀਆਂ ਏ। ਜੇ ਭਾਈ ਤੁਹਾਡੇ ਤੋਂ ਕੰਮ ਨਹੀਂ ਹੁੰਦੇ ਤੇ ਫਿਰ ਨੌਜਵਾਨਾਂ ਨੂੰ ਤੇ ਕਰਨੇ ਪੈਣੇ ਆ।
ਕਰਨੇ ਪੈਣੇ, ਬਿਲਕੁਲ ਕਰਨੇ ਪੈਣਗੇ।
ਤੇ ਏਦਾਂ ਨਾ ਕਰਿਆ ਕਰੋ। ਤੁਸੀਂ ਹੁਣ ਮੇਰੀ ਆ ਵੀਡੀਓ ਸੁਣ ਕੇ ਕਈਆਂ ਨੂੰ ਚਲੋ ਮਿਰਚਾਂ ਵੀ ਲੱਗਣੀਆਂ ਜਿਹੜੇ ਵਿਰੋਧੀ ਆ, ਪਰ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਨੀ ਚਾਹਣਾ ਵੀ ਉਹ ਬੰਦੇ ਵਧੀਆ ਕੰਮ ਕਰ ਰਹੇ ਆ ਤੇ ਸਾਡਾ ਫਰਜ਼ ਬਣਦਾ ਸਪੋਰਟ ਤੇ ਸਾਥ ਦੇਣ ਦਾ।
ਬਿਲਕੁਲ। ਉਹਦਾ ਸਾਥ ਦੇਈਏ, ਸਾਥ ਦੇਣ ਦਾ, ਬਿਲਕੁਲ ਜੀ। ਜਿਨ੍ਹਾਂ ਦੇ ਪੈਸੇ ਕਢਾਏ ਹੋਏ ਨੇ ਭਾਨੇ ਸਿੱਧੂ ਨੇ, ਉਹਨਾਂ ਲੋਕਾਂ ਦਾ ਵੀ ਸਾਥ ਬਣਦਾ ਹੈ ਕਿ ਉਹ ਜਾ ਕੇ ਅੱਜ ਖੜਨ।
ਬਿਲਕੁਲ ਬਿਲਕੁਲ ਬੰਦਾ।
ਤੇ ਜੇ ਅੱਜ ਉਹ ਲੋਕ ਨਹੀਂ ਖੜ ਸਕਦੇ ਤਾਂ ਫਿਰ ਮੈਂ ਕਹਾਂਗਾ ਕਿ ਸਾਡੇ ਲੋਕ ਜਿਹੜੇ ਨੇ ਉਹ ਦਗੇਬਾਜ਼ ਹੋ ਚੱਲੇ ਨੇ।
ਹੂੰ
ਕਿਤੇ ਨਾ ਕਿਤੇ ਸਾਨੂੰ ਅੱਜ ਚਾਹੀਦਾ ਸੱਚ ਦਾ ਸਾਥ ਦਈਏ, ਉਹਨਾਂ ਦੇ ਨਾਲ ਖੜ ਜਾਈਏ।
ਇੱਕ ਮੈਂ ਹੋਰ ਦੱਸਣੀ ਚਾਹਾਂਗਾ, ਲੱਖੇ ਵੀਰ, ਸਿਧਾਣਾ ਸਾਹਿਬ, ਅਸੀਂ ਤੁਹਾਡੇ ਨਾਲ ਆ, ਸਾਰੀ ਜਥੇਬੰਦੀ ਸਾਡੀ ਤੁਹਾਡੇ ਨਾਲ ਆ। ਜਲਦੀ ਹੀ ਤੁਹਾਨੂੰ ਮਿਲਦੇ ਆ। ਤੁਸੀਂ ਏਦਾਂ ਹੀ ਪਿੰਡਾਂ ਦੇ ਵਿੱਚ ਵਿਚਰੋ, ਨਸ਼ਾ ਰਹਿਤ ਨਸ਼ੇ ਦੀ ਤੁਸੀਂ ਸਾਰੀ ਇਹ ਰੈਲੀ ਜਿਹੜੀ ਕੱਢ ਰਹੇ ਜੋ, ਇਦਾਂ ਹੀ ਚੜ੍ਹਦੀ ਕਲਾ 'ਚ ਡਟੇ ਰਹੋ।
ਬਿਲਕੁਲ।
ਗੁਰੂ ਮਹਾਰਾਜ ਤੁਹਾਡੇ ਨਾਲ ਆ।
ਚੜ੍ਹਦੀ।
ਸੱਚ ਹਮੇਸ਼ਾ ਹੀ ਜਿਹੜਾ ਨਾ, ਸੱਚ ਦੀ ਹਮੇਸ਼ਾ ਹੀ ਜਿੱਤ ਹੁੰਦੀ ਆ।
ਬਿਲਕੁਲ ਬਿਲਕੁਲ।
ਤਾਂ ਮਾੜਾ ਮੋੜ ਜਿਹੜਾ ਇਹ ਪ੍ਰੋਪਗੈਂਡੇ ਕਰਦੇ, ਮਾੜਾ ਮੋੜ ਜਿਹਾ ਆਪਣੇ ਨਾਲ ਹੁੰਦਾ ਹੀ ਰਹਿਣਾ, ਇਹ ਅੱਜ ਨਹੀਂ ਹੋਣ ਲੱਗਾ, ਇਹ ਬੜੇ ਚਿਰ ਤੋਂ ਹੁੰਦਾ ਆ।
ਹੁੰਦਾ ਹੀ ਰਹਿਣਾ, ਬਿਲਕੁਲ ਬਿਲਕੁਲ। ਹੁੰਦਾ ਆ ਰਿਹਾ ਹੈ।
ਤੇ ਡਟੇ ਰਹੋ, ਤਗੜੇ ਹੋ ਗਏ। ਅਸੀਂ ਜਲਦੀ ਹੀ, ਅਸੀਂ ਵੀ ਰੁਝੇਵਿਆਂ 'ਚ ਬਹੁਤ ਜ਼ਿਆਦਾ ਦੇਰ ਰਾਤ ਇੱਕ ਕੀਤੀ ਹੋਈ ਆ, ਤੇ ਜਲਦੀ ਹੀ ਭਰਾਵਾਂ ਨੂੰ ਮਿਲਦੇ ਆ।
ਬਿਲਕੁਲ ਬਿਲਕੁਲ।
ਤੇ ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ, ਵੱਧ ਤੋਂ ਵੱਧ ਸਪੋਰਟ ਕਰੋ।
ਧੰਨਵਾਦ। ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।